ਹਾਂਜੀ, ਸਵਾਗਤ ਹੈ ਜੀ ਤੁਹਾਡਾ ਸਭ ਦਾ ਅੱਜ ਦੀ ਇਸ ਵੀਡੀਓ ਦੇ ਵਿੱਚ। ਆਪਾਂ ਹਾਜ਼ਰ ਹਾਂ ਜੀ ETT ਭਰਤੀ ਸੰਬੰਧੀ ਨਵੀਂ ਵੀਡੀਓ ਲੈ ਕੇ। ਕਾਫੀ ਲੰਬੇ ਸਮੇਂ ਤੋਂ ਕੈਂਡੀਡੇਟਸ ਟੈਲੀਗ੍ਰਾਮ ਗਰੁੱਪ ਦੇ ਵਿੱਚ ਬਹੁਤ ਸਾਰੇ ਕੈਂਡੀਡੇਟਸ ਪੁੱਛ ਰਹੇ ਸਨ ਕਿ ETT ਦੀ ਨਵੀਂ ਭਰਤੀ ਆਏਗੀ, ਕਦੋਂ ਤੱਕ ਆਏਗੀ ਤੇ ਕਿਸ ਤਰੀਕੇ ਨਾਲ ਇਹ ਭਰਤੀ ਜਿਹੜੀ ਹੈ ਦੇਖਣ ਨੂੰ ਮਿਲੇਗੀ ਆਉਣ ਵਾਲੇ ਸਮੇਂ ਦੇ ਵਿੱਚ। ਤੇ ਇਸ ਦੇ ਨਾਲ ਹੀ ਆਪਾਂ ਗੱਲ ਕਰਾਂਗੇ master cadre ਤੇ lecturer ਦੀ ਭਰਤੀ ਦੀ, ਕਦੋਂ ਤੱਕ ਭਰਤੀਆਂ ਆਉਣਗੀਆਂ ਤੇ ਕਦੋਂ ਤੱਕ ਸਰਕਾਰ ਇਹਨਾਂ ਨੂੰ ਜਿਹੜਾ ਕੰਪਲੀਟ ਕਰੇਗੀ। ਤਾਂ ਆਓ ਸਟਾਰਟ ਕਰਦੇ ਹਾਂ ਜੀ ਅੱਜ ਦੀ ਵੀਡੀਓ। ਸਭ ਤੋਂ ਪਹਿਲਾਂ ਆਪਾਂ ਸ਼ੁਰੂਆਤ ਕਰਦੇ ਹਾਂ ਜੀ ETT ਦੀ ਭਰਤੀ ਦੀ, ਠੀਕ ਹੈ। ਤੁਸੀਂ ਹਾਲ ਹੀ ਦੇ ਵਿੱਚ ਇੱਕ ਮਾਣਯੋਗ ਸਿੱਖਿਆ ਮੰਤਰੀ ਦਾ ਬਿਆਨ ਸੁਣਿਆ ਹੋਵੇਗਾ, ਜਿਸ ਦੇ ਵਿੱਚ ਉਹਨਾਂ ਨੇ ਗੱਲ ਕੀਤੀ ਹੈ ਕਿ ਆਲਰੇਡੀ ਉਹ ETT ਦੀ ਬਹੁਤ ਭਰਤੀ ਜਿਹੜੀ ਹੈ ਕਰ ਚੁੱਕੇ ਨੇ, ਠੀਕ ਹੈ। ਓਵਰਆਲ ਜੇ ਆਪਾਂ ਦੇਖਿਆ ਜਾਵੇ ਤਾਂ ਪਿਛਲੇ 2-3 ਸਾਲਾਂ ਦੇ ਵਿੱਚ ਕਾਫੀ ਸਾਰੀ ਭਰਤੀਆਂ ਤੁਹਾਨੂੰ ਦੇਖਣ ਨੂੰ ਮਿਲੀਆਂ ਨੇ। ਉਹ ਗੱਲ ਵੱਖਰੀ ਹੈ ਕਿ ਭਰਤੀ ਪੂਰੀ ਹੋਈ ਹੈ, ਨਹੀਂ ਹੋਈ ਹੈ। 2364 ਹੋ ਗਈ, 5994 ਹੋ ਗਈ, ਇਸ ਤੋਂ ਬਿਨਾਂ 6635 ETT ਦੀ ਭਰਤੀ ਅਤੇ ਲਾਸਟ 22 ਪੋਸਟਾਂ, ਠੀਕ ਹੈ। ਤਾਂ ਓਵਰਆਲ ਜੇ ਆਪਾਂ ਇਹਨਾਂ ਭਰਤੀਆਂ ਦੀ ਗੱਲ ਕਰੀਏ ਤਾਂ ਸਿੱਖਿਆ ਮੰਤਰੀ ਜੀ ਦਾ ਕਹਿਣਾ ਹੈ ਕਿ ਆਲਰੇਡੀ ਉਹਨਾਂ ਨੇ ETT ਦੀ ਕਾਫੀ ਭਰਤੀ ਜਿਹੜੀ ਆ ਉਹ ਕਰ ਚੁੱਕੀਆਂ ਨੇ, ਠੀਕ ਹੈ। ਅਤੇ ਜੇ ਆਪਾਂ ਗੱਲ ਕਰੀਏ ਕਿ ਆਉਣ ਵਾਲੇ ਸਮੇਂ ਦੇ ਵਿੱਚ ਹੁਣ ETT ਦੀ ਭਰਤੀ ਆਏਗੀ ਜਾਂ ਨਹੀਂ, ਤਾਂ ਦੇਖੋ ਹੋ ਸਕਦਾ ਕਿ ਆਏ, ਲੇਕਿਨ ਤੁਹਾਨੂੰ ਇਹ ਦੇਖਣ ਨੂੰ ਮਿਲੇਗੀ 2026 ਦੇ ਐਂਡ ਤੱਕ, ਠੀਕ ਹੈ, ਉਹ ਵੀ ਬਹੁਤ ਘੱਟ। ਇਹ ਕਿਉਂ ਕਿਹਾ ਜਾ ਰਿਹਾ? ਕਿਉਂਕਿ ਤੁਹਾਡੇ ਆਲਮੋਸਟ ਜੇ ਆਪਾਂ ਓਵਰਆਲ ਵੀ ਪੋਸਟਾਂ ਦੀ ਗੱਲ ਕਰੀਏ ਤਾਂ ਲਗਭਗ 15,000 ਦੇ ਕਰੀਬ ਪੋਸਟਾਂ ਹੀ ਕੱਢੀਆਂ ਗਈਆਂ ਸੀ, ਜਿਸ ਦੇ ਵਿੱਚੋਂ 10,000 ਆਲਰੇਡੀ ਜਿਹੜੀਆਂ ਨੇ ਕੰਪਲੀਟ ਹੋ ਚੁੱਕੀਆਂ ਨੇ, ਠੀਕ ਹੈ। ਹੁਣ ਦੇਖੋ ਜੇ ਆਪਾਂ ਪੂਰੀ ਭਰਤੀ ਦੀ ਗੱਲ ਕਰੀਏ, ਜਿਵੇਂ 5994 ਹੈ, ਠੀਕ ਹੈ, ਉਹਦੇ ਵਿੱਚੋਂ ਬਹੁਤ ਸਾਰੇ ਕੈਂਡੀਡੇਟ ਹਾਲੇ ਪੈਂਡਿੰਗ ਨੇ। ਅਤੇ 2364 ਦੀ ਗੱਲ ਕਰੀਏ, ਉਹਦੀ ਸੈਕਿੰਡ ਲਿਸਟ ਨਹੀਂ ਹਾਲੇ ਆਈ ਹੈਗੀ, ਠੀਕ ਹੈ। ਤਾਂ ਇਹ ਗੱਲ ਜ਼ਰੂਰ ਆਪਾਂ ਇੱਥੇ ਗੱਲ ਰੱਖਾਂਗੇ ਕਿ ਬਹੁਤ ਸਾਰੀਆਂ ਭਰਤੀਆਂ ਹਾਲੇ ਵੀ ਵਿੱਚ ਹੀ ਜਿਹੜੀਆਂ ਨੇ ਸੀਟਾਂ ਖਾਲੀ ਨੇ ਭਰਤੀ ਦੇ ਵਿੱਚ। ਲੇਕਿਨ ਜੇ ਆਪਾਂ ਗੱਲ ਕਰੀਏ ਕਿ ਆਉਣ ਵਾਲੇ ਸਮੇਂ ਦੇ ਵਿੱਚ ਆਏਗੀ ਤਾਂ ਆ ਸਕਦੀ ਹੈ, ਠੀਕ ਹੈ, ਇਹਦੇ 'ਚ ਕੋਈ ਦੋ ਰਾਏ ਨਹੀਂ ਹੈਗੀ, ਆ ਸਕਦੀ ਹੈ, ਲੇਕਿਨ ਉਹ ਤੁਹਾਨੂੰ ਬਹੁਤ ਘੱਟ ਭਰਤੀ ਦੇਖਣ ਨੂੰ ਮਿਲੇਗੀ, ਕਿਉਂਕਿ ਆਲਰੇਡੀ ਇਹਨਾਂ ਦਾ ਕਹਿਣਾ ਹੈ ਕਿ ਅਸੀਂ 15,000 ਦੇ ਕਰੀਬ ਆਲਰੇਡੀ ਜਿਹੜਾ ETT ਸਕੂਲਾਂ ਦੇ ਵਿੱਚ ਪਹੁੰਚਾ ਚੁੱਕੇ ਹਾਂ। ਤਾਂ ਉਹਨਾਂ ਦੇ ਬਿਆਨ ਦੇ ਵਿੱਚ ਇਹ ਵੀ ਗੱਲ ਆਈ ਸੀ ਕਿ ਉਹਨਾਂ ਵੱਲੋਂ ਕਿਹਾ ਗਿਆ ਕਿ ETT ਦੇ ਜਿਹੜੇ ਨੇ ਵਾਧੂ ਹੋ ਗਏ, ਇਸ ਤੋਂ ਬਾਅਦ ਜਿਹੜੀ ਨਵੀਆਂ ਪੋਸਟਾਂ ਆਉਣਗੀਆਂ ਉਹ lecturer ਅਤੇ master cadre ਦੀ ਤੁਹਾਨੂੰ ਦੇਖਣ ਨੂੰ ਮਿਲੇਗੀ, ਠੀਕ ਹੈ ਜੀ। ਬਾਕੀ ETT ਦਾ ਤੁਹਾਨੂੰ ਦੋਨਾਂ ਹੀ ਪਤਾ ਹੈ ਕਿ ਬਾਰਡਰ ਏਰੀਆ ਦੀ ਭਰਤੀ ਵੀ ਆਈ ਸੀ ਅਤੇ ਨਾਨ ਬਾਰਡਰ ਏਰੀਏ ਦੀ ਵੀ, ਠੀਕ ਹੈ। ਅਤੇ ਜੇ ਆਪਾਂ master cadre ਦੀ ਗੱਲ ਕਰੀਏ ਤਾਂ master cadre ਦੀ ਵੀ ਜ਼ਰੂਰ ਭਰਤੀ ਆਏਗੀ, ਠੀਕ ਹੈ, ਇਹ ਤਾਂ 100% ਆਏਗੀ ਹੀ ਆਏਗੀ। PSTET ਤੁਹਾਨੂੰ ਪਤਾ ਕਾਫੀ ਲੰਬਾ ਸਮਾਂ ਹੋ ਗਿਆ ਹੋ ਚੁੱਕੇ ਨੂੰ, ਅਤੇ ਜਿਹੜੀ 55% ਸ਼ਰਤ ਹੈ ਉਹਦੇ 'ਤੇ ਵੀ ਮੈਂ ਇੱਕ ਅਲੱਗ ਤੋਂ ਸੈਪਰੇਟ ਵੀਡੀਓ ਜਿਹੜੀ ਤੁਹਾਡੇ ਸਾਹਮਣੇ ਲੈ ਕੇ ਹਾਜ਼ਰ ਹੋਵਾਂਗੀ, ਜਿਸ ਦੇ ਵਿੱਚ ਆਪਾਂ ਗੱਲ ਕਰਾਂਗੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ master cadre ਦੀ ਭਰਤੀ ਹੈ ਉਹ ਕਿਸ ਤਰੀਕੇ ਨਾਲ ਤੁਹਾਨੂੰ ਉਸਦਾ ਨੋਟੀਫਿਕੇਸ਼ਨ ਜਿਹੜਾ ਦੇਖਣ ਨੂੰ ਮਿਲੇਗਾ। lecturer ਅਤੇ ਪ੍ਰਿੰਸੀਪਲਸ ਦੀ ਗੱਲ ਕਰੀਏ ਤਾਂ ਇਹਦੀ ਵੀ ਜਿਹੜੀ ਹੈ ਮਾਣਯੋਗ ਸਿੱਖਿਆ ਮੰਤਰੀ ਨੇ ਗੱਲ ਕੀਤੀ ਹੈ ਕਿ ਇਹਨਾਂ ਦੀਆਂ ਵੀ ਭਰਤੀਆਂ ਜਿਹੜੀਆਂ ਨੇ ਆਊਟ ਕੀਤੀਆਂ ਜਾਣਗੀਆਂ, ਠੀਕ ਹੈ। ਫਿਲਹਾਲ ਇੰਨੀ ਕੁ ਅਪਡੇਟ ਸੀ। ਬਾਕੀ ਤੁਹਾਨੂੰ ਕੀ ਲੱਗਦਾ ਹੈ ਕਿ ETT ਦੀ ਜਿਹੜੀ ਭਰਤੀ ਆ ਉਹ ਕਦੋਂ ਤੱਕ ਅਤੇ ਕਿੰਨੀਆਂ ਕੁ ਪੋਸਟਾਂ ਆ ਸਕਦੀਆਂ ਨੇ? ਤੁਸੀਂ ਆਪਦੇ ਓਪੀਨੀਅਨ ਜਿਹੜੇ ਹੈ ਕਮੈਂਟ ਸੈਕਸ਼ਨ ਦੇ ਵਿੱਚ ਦੱਸ ਸਕਦੇ ਹੋ। NTT ਦੀ ਭਰਤੀ ਜੇ ਆਪਾਂ ਗੱਲ ਕਰੀਏ, NTT ਦੀ ਭਰਤੀ ਦੇ ਬਹੁਤ ਘੱਟ ਚਾਂਸ ਨੇ, ਕਿਉਂਕਿ ਜਿਹੜੀ ETT ਦੀ ਭਰਤੀ ਕਾਫੀ ਜ਼ਿਆਦਾ ਹੋ ਚੁੱਕੀ ਹੈ। ਤੁਹਾਨੂੰ ਵੀ ਪਤਾ ਹੈ ਕਿ ਗੌਰਮੈਂਟ ਸਕੂਲਾਂ ਦੇ ਵਿੱਚ ਨਰਸਰੀ, ਪ੍ਰੀ ਪ੍ਰਾਇਮਰੀ ਜਿਹੜੀ ਆ ਆਲਰੇਡੀ ਹੈਗੀ ਹੈ, LKG, UKG ਵੀ ਹੈਗੀ ਹੈ।
ਲੇਕਿਨ ਹੁਣ ETT ਦੀ ਭਰਤੀ ਕਾਫੀ ਹੋ ਚੁੱਕੀ ਹੈ, ਇਸ ਕਰਕੇ NTT ਦੀ ਵੀ ਭਰਤੀ ਦੇ ਜਿਹੜੇ ਚਾਂਸ ਨੇ ਬਹੁਤ ਘੱਟ ਹੋ ਚੁੱਕੇ ਨੇ। ਬਾਕੀ ਆਉਣ ਵਾਲੇ ਸਮੇਂ ਦੇ ਵਿੱਚ ਦੇਖੋ, ਡਿਪੈਂਡ ਕਰਦਾ ਹੈ ਡਿਪਾਰਟਮੈਂਟ 'ਤੇ, ਸਰਕਾਰ 'ਤੇ, ਠੀਕ ਹੈ। ਜੇਕਰ ਵੱਧ ਤੋਂ ਵੱਧ ਦਾਖਲੇ ਨਵੇਂ ਹੁੰਦੇ ਨੇ ਹੋਰ, ਠੀਕ ਹੈ, ਤਾਂ ਫਿਰ ਜ਼ਰੂਰ NTT ਦੀਆਂ ਪੋਸਟਾਂ ਬਣਨਗੀਆਂ। ਲੇਕਿਨ ਜੇ ਆਪਾਂ ਗੱਲ ਕਰ ਲਈਏ ETT ਦੀ, ਤਾਂ ਇਹਦੀ ਜਿਹੜੀ ਭਰਤੀ ਤੁਹਾਨੂੰ ਬਹੁਤ ਘੱਟ ਦੇਖਣ ਨੂੰ ਮਿਲੇਗੀ, ਠੀਕ ਹੈ, ਅਤੇ 2026 ਦੇ ਐਂਡ ਤੱਕ ਹੀ ਦੇਖਣ ਨੂੰ ਮਿਲੇਗੀ। ਜਾਂਦੇ ਜਾਂਦੇ ਸਰਕਾਰ ਜ਼ਰੂਰ ਥੋੜ੍ਹੀ ਬਹੁਤ ਭਰਤੀ ਜਿਹੜੀ ETT ਦੀ ਕੱਢ ਕੇ ਜਾਏਗੀ। ਫਿਲਹਾਲ ਇੰਨੀ ਕੁ ਅਪਡੇਟ ਸੀ ਅਤੇ ਚੈਨਲ ਨੂੰ ਜ਼ਰੂਰ Subscribe ਕਰ ਲਓ, ਬੈਲ ਆਈਕਨ ਪ੍ਰੈਸ ਕਰ ਲਓ, ਤਾਂ ਕਿ ਜਦੋਂ ਹੀ ETT ਅਤੇ NTT ਦੇ ਰਿਗਾਰਡਿੰਗ ਕੋਈ ਹੋਰ ਆਫੀਸ਼ੀਅਲ ਅਪਡੇਟ ਆਵੇ, ਆਪਾਂ ਤੁਹਾਡੇ ਨਾਲ ਜਿਹੜੀ ਜਾਣਕਾਰੀ ਹੈ ਟਾਈਮ ਟੂ ਟਾਈਮ ਸਾਂਝੀ ਕਰ ਸਕੀਏ। ਇਸ ਦੇ ਲਈ ਤੁਸੀਂ ਕੀ ਕਰਨਾ ਹੈ? ਜਸਟ ਤੁਸੀਂ ਚੈਨਲ ਨੂੰ Subscribe ਕਰ ਲਓ, ਬੈਲ ਆਈਕਨ ਪ੍ਰੈਸ ਕਰ ਲਓ। ਟੈਲੀਗ੍ਰਾਮ ਗਰੁੱਪ ਦਾ ਲਿੰਕ ਜਿਹੜਾ ਤੁਹਾਨੂੰ ਵੀਡੀਓ ਦੇ ਨੀਚੇ ਮਿਲ ਜਾਏਗਾ, ਉੱਥੇ ਜਾ ਕੇ ਤੁਸੀਂ ਟੈਲੀਗ੍ਰਾਮ ਗਰੁੱਪ ਨਾਲ ਜ਼ਰੂਰ ਜੁੜੋ। ਉੱਥੇ ਵੀ ਆਪਾਂ ਹਰ ਪ੍ਰਕਾਰ ਦੀ ਜਿਹੜੀ ਅਪਡੇਟ ਹੈ ਤੁਹਾਡੇ ਨਾਲ ਸਾਂਝੀ ਕਰਦੇ ਰਹਿੰਦੇ ਹਾਂ। ਤਾਂ ਮਿਲਦੇ ਹਾਂ ਜੀ ਨੈਕਸਟ ਵੀਡੀਓ ਦੇ ਵਿੱਚ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ। Thank you.